ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤਰੀਕ ਹੋ ਗਈ ਅੱਜ ਸੱਤ ਜੁਲਾਈ, ਦੂਜਾ ਦਿਨ ਹੈ। ਆਪਾਂ ਕੱਲ੍ਹ ਚਾਲੇ ਪਾਏ ਸੀਗੇ ਪਿੰਡ ਤੋਂ ਅੰਮ੍ਰਿਤਸਰ ਤੱਕ ਦੇ, ਤੇ ਇੱਥੇ ਰਹੇ ਸੀ ਆਪਾਂ, ਤੁਹਾਨੂੰ ਦਿਖਾਉਣਾ ਮੈਂ। ਆਹ ਹੋਟਲ 'ਚ ਰਹੇ ਸੀ, ਵਧੀਆ ਖਾਣਾ ਪੀਣਾ ਸੀ ਇਹਨਾਂ ਦਾ। ਪੰਦਰਾਂ ਸੋਲਾਂ ਸੌ ਮੰਗ ਰਿਹਾ ਸੀ, ਹਜ਼ਾਰ 'ਚ ਹੀ ਦਿੱਤਾ ਇਹਨੇ ਆਪਾਂ ਨੂੰ ਵਿਚਾਰੇ ਨੇ। ਠੀਕ ਹੈ, ਮੋਟਰਸਾਈਕਲ ਤਿਆਰ ਕਰਤਾ, ਦੋ ਘੰਟੇ ਲੱਗ ਜਾਂਦੇ ਇਹਨੂੰ ਤਿਆਰ ਕਰਨ ਤੇ। ਆਪ ਦਾ ਤਾਂ ਜਿਹੜਾ ਕਰਨਾ ਕਰਨਾ, ਇਹਨੂੰ ਤਿਆਰ ਕਰਨ ਤੇ ਬਹੁਤ ਟਾਈਮ ਲੱਗ ਜਾਂਦਾ ਹੈ। ਤੇ ਹੁਣ ਆਪਾਂ ਨਿਕਲਣਾ ਹੈਗਾ ਪਠਾਨਕੋਟ ਹੋ ਕੇ ਜੰਮੂ, ਜੰਮੂ ਤੋਂ ਤਾਂ ਸਾਈਡ ਤੇ ਲੰਘ ਜਾਂਗੇ ਆਪਾਂ। ਸ੍ਰੀਨਗਰ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਪੰਜ ਸੌ ਕਿਲੋਮੀਟਰ ਆ, ਪਰ ਆਪਾਂ ਦੇਖਦੇ ਹਾਂ ਜਿੱਥੋਂ ਤੱਕ ਵਾਟ ਨਿਬੜਦੀ ਹੈ ਨਿਬੇੜ ਕੇ, ਜਿੱਥੇ ਹੋਇਆ ਟੈਂਟ ਲੈ ਲਿਆ ਸੀ ਕੱਲ੍ਹ ਆਪਾਂ, ਬਾਕੀ ਸਾਰਾ ਸਮਾਨ ਹੈਗਾ ਉੱਥੇ, ਆਪਾਂ ਆਪਦਾ ਤੰਬੂ ਲਾ ਲਾਂਗੇ। ਬਾਹਰ ਲੱਗਦੀ ਅੱਜ ਕਰਾਂਗੇ, ਨਹੀਂ ਫਿਰ ਹੋਟਲ ਦਾ ਕਰਾਂਗੇ ਅਗਰ ਮੀਂਹ ਬਾਰਿਸ਼ ਦਾ ਟਾਈਮ ਹੋਇਆ। ਠੀਕ ਹੈ ਜੀ, ਤੇ ਨਾਲ ਬਣੇ ਰਹੋ, ਅਪਡੇਟ ਮਿਲਦੀ ਰਹੂਗੀ। ਤੇ ਚਲੋ ਫਿਰ ਪਾਉਣੇ ਚਾਲੇ ਅੱਗੇ। ਵਧੀਆ ਸਵਾਦ ਆ। ਹਾਂ ਵੀ ਪਿਆਰਿਓ, ਆਪਣੀ ਐਂਟਰੀ ਹੋਣ ਲੱਗੀ ਹੈਗੀ ਪਹਾੜਾਂ 'ਚ। ਪਠਾਨਕੋਟ ਲੰਘੇ ਆਪਾਂ। ਤਬੀਅਤ ਥੋੜ੍ਹੀ ਸੈੱਟ ਨਹੀਂ ਸੀਗੀ, ਮੈਂ ਕਿਹਾ ਚੱਲ ਡਾਕਟਰ ਨੂੰ ਦਿਖਾ ਲਈਏ। ਡਾਕਟਰ ਨੂੰ ਦਿਖਾਇਆ, ਉਹ ਕਹਿੰਦਾ ਵੀ ਸਫੋਕੇਟ ਹੋਇਆ ਮੈਂ, ਗਰਮੀ ਸੀਗੀ ਪੰਜਾਬ 'ਚ, ਉਹਦੇ ਨਾਲ ਥੋੜ੍ਹਾ ਜਿਹਾ ਪ੍ਰਭਾਵ ਪੈਂਦਾ, ਬਾਕੀ ਠੀਕ ਹੈ ਕੰਮ। ਯਾਤਰਾ ਜਾਰੀ ਰੱਖਾਂਗੇ। ਹੁਣ ਆਪਾਂ ਚੱਲੇ ਹਾਂ ਜੰਮੂ ਨੂੰ, ਪਠਾਨਕੋਟ ਲੰਘੇ ਆਏ ਤੇ ਬਾਕੀ ਹੁਣ ਪਹਾੜਾਂ 'ਚ ਜਾ ਕੇ ਥੋੜ੍ਹੀ ਮੋਟੀ ਠੰਡ ਲੱਗੂਗੀ ਤਾਂ ਜਾ ਕੇ ਜੀ ਲੱਗੂਗਾ, ਨਹੀਂ ਇੱਥੇ ਤਾਂ ਫਿਰ ਅੱਤ ਦੀ ਗਰਮੀ ਹੈ ਹਜੇ ਵੀ। ਦਿਸੀ ਜਾਂਦੇ ਆ ਪਹਾੜ ਜੇ, ਪਰ ਕਾਹਨੂੰ ਗੱਲ ਬਣਦੀ ਹੈ, ਧੁੱਪ ਵੀ ਬਹੁਤ ਜ਼ਿਆਦਾ ਹੈ। ਚਲੋ ਹੁਣ ਆਪਾਂ ਗਾਂਹ ਹੀ ਜਾ ਕੇ ਮਿਲਦੇ ਆ ਫਿਰ, ਠੀਕ ਹੈ ਜੀ। ਚਲੋ ਮੇਰੇ।
ਹਾਂਜੀ, ਆਪਾਂ ਪਹੁੰਚ ਗਏ ਜੰਮੂ ਤੋਂ ਅੱਗੇ। ਇਹ ਜੰਮੂ ਤੋਂ ਅੱਗੇ ਨਹੀਂ, ਸਾਂਝਾ ਜਿਹਾ ਰੋਡ ਆ ਇਹ। ਇਹ ਜਿਹੜਾ ਜੰਮੂ ਤੋਂ ਪਹਿਲਾਂ ਹੀ ਐਂਟਰ ਹੋ ਜਾਂਦਾ ਖੱਬੇ ਪਾਸੇ ਨੂੰ। ਇਹ ਜੰਮੂ ਜਾਣ ਦੀ ਲੋੜ ਨਹੀਂ। ਇਹ ਰੋਡ ਜਦੋਂ ਆਪਾਂ ਮੰਨ ਕੇ ਚੱਲੋ ਵੀ ਜੰਮੂ ਲੰਘ ਆਉਣੇ ਆ, ਉਦੋਂ ਵੀਹ ਪੱਚੀ ਕਿਲੋਮੀਟਰ ਅੱਗੇ ਆ ਕੇ ਸੱਜੇ ਪਾਸੇ ਨੂੰ ਜਾਂਦਾ ਹੈ। ਠੀਕ ਹੈ ਜੀ। ਕਠੂਆ ਪੈਂਦਾ ਡਿਸਟ੍ਰਿਕਟ ਇਹਨੂੰ, ਕਠੂਏ ਦੇ ਨਾਲ ਦੀ ਹੋ ਕੇ ਚੱਲ ਜਾਂਗੇ ਆਪਾਂ, ਉਧਮਪੁਰ ਜਾ ਕੇ ਮਿਲ ਜਾਂਦਾ ਇਹ। ਹਾਈਵੇ 'ਤੇ ਜਾਣੀ ਕਿ ਜਾਣ ਦੀ ਲੋੜ ਨਹੀਂ, ਉਹ ਤੋਂ ਪਹਿਲੇ ਪਹਾੜਾਂ ਦਾ ਤੁਸੀਂ ਆਨੰਦ ਲੈ ਸਕਦੇ ਹੋ। ਤੇ ਹੁਣ ਆਪਾਂ ਹੌਲੀ ਹੌਲੀ ਵੱਧਦੇ ਹੋਏ ਦੇਖਦੇ ਹਾਂ ਵੀ ਸ੍ਰੀਨਗਰ ਪਹੁੰਚੇਗਾ ਤਾਂ ਸ੍ਰੀਨਗਰ ਜਾ ਕੇ ਸਟੇ ਕਰਾਂਗੇ। ਪੰਜ ਘੰਟਿਆਂ ਦੀ ਵਾਟ ਦੱਸਦੇ ਆ। ਮੀਂਹ ਮੂੰਹ ਤਾਂ ਹੈ ਨਹੀਂ, ਵਧੀਆ ਮੌਸਮ ਹੈ। ਠੀਕ ਹੈ ਜੀ, ਚਲੋ ਫਿਰ ਵੱਧਦੇ ਹਾਂ ਅੱਗੇ, ਲਿਓ ਨਜ਼ਾਰੇ। ਲਓ ਵੀ ਆਪਾਂ ਪਹੁੰਚ ਗਏ ਚਨਾਨੀ ਟਨਲ ਲੰਘ ਕੇ। ਉਦੋਂ ਅੱਗੇ ਇੱਕ ਹੋਰ ਟਨਲ ਆਉਂਦੀ ਛੋਟੀ ਜਿਹੀ, ਮੈਨੂੰ ਲੱਗਦਾ ਪੰਜ ਸੌ ਕੁ ਮੀਟਰ ਹੋਊਗੀ, ਪੁਰਾਣੀ ਜਿਹੀ ਹੈ, ਨਾ ਦੀਂਹਦਾ ਨਾ ਕੱਖ ਨਹੀਂ ਉਹਦੇ 'ਚ, ਨਾ ਲਾਈਟਾਂ ਲੂਟਾਂ। ਉਹ ਲੰਘ ਕੇ ਆਪਾਂ ਅੱਗੇ ਆ ਗਏ, ਉਦੋਂ ਬਾਅਦ ਰਾਮਬਨ ਪੈਂਦਾ। ਆਪਾਂ ਕਰਾਂਗੇ ਸਵਾਰੀ ਪੰਜ ਕੁ ਵਜੇ ਤੱਕ, ਜੇ ਤਾਂ ਉੱਪੜੇ ਉੱਪੜੇ ਨਹੀਂ ਫਿਰ ਉੱਥੇ ਹੀ ਰਹਿ ਪਾਂਗੇ। ਵੈਸੇ ਛੇ ਵਜੇ ਦਾ ਦਿਖਾ ਰਿਹਾ ਮੈਪ ਵੀ ਛੇ ਵਜੇ ਨੂੰ ਸ੍ਰੀਨਗਰ ਜਾ ਸਕਦੇ ਹੋ, ਪਰ ਆਪਾਂ ਰਿਸਕ ਨਹੀਂ ਲੈਣਾ, ਆਰਾਮ ਆਰਾਮ ਨਾਲ ਜਾਵਾਂਗੇ ਕਿਉਂਕਿ ਰਾਈਡ ਆਲਰੇਡੀ ਬਹੁਤ ਹੋ ਚੁੱਕੀ ਹੈ। ਬਾਕੀ ਬਣੇ ਰਹੋ, ਚੱਲਦੇ ਹਾਂ ਅੱਗੇ। ਲਓ ਵੀ ਤੁਹਾਨੂੰ ਅੱਜ ਆਪਦੇ ਮੈਂ ਮਿੱਤਰ ਪਿਆਰੇ ਨੂੰ ਮਿਲਾਉਣਾ। ਹਾਂ ਬੈਠਾ ਲਓ, ਘਰ ਦੇ ਕਹਿੰਦੇ ਸੀ ਵੀ ਨਾਲ ਕੌਣ ਗਿਆ ਤੇਰੇ ਨਾਲ, ਮੇਰੇ ਆ ਆਇਆ। ਇਹ ਮੋਟਰਸਾਈਕਲ 'ਤੇ ਬੈਠਾ ਰਹਿੰਦਾ, ਰਾਹ ਦੱਸਦਾ ਮੈਨੂੰ ਇਹ। ਜੋਕ ਸਪਾਟ, ਚਲੋ ਜੀ ਲੱਗਿਆ ਰਹਿੰਦਾ ਬੰਦੇ ਦਾ। ਨਾਨੀ ਆਪਾਂ ਕਰਾਏ ਪਾਸ ਟਨਲ, ਉਹ ਤੋਂ ਬਾਅਦ ਇੱਕ ਹੋਰ ਆਉਂਦੀ ਆ ਨੇਰ ਘੁੱਪ ਜਾਈ ਆ, ਉਹਦੇ ਤਾਂ ਦੀਂਦਾ ਵੀ ਨਹੀਂ ਲਾਈਟਾਂ ਛੱਡ ਕੇ ਵੀ, ਜਿਹੜੀ ਦੂਜੀ ਆਉਂਦੀ ਆ। ਤੇਰਾ ਲੰਘਿਆ ਏ ਇੱਥੋਂ ਰਾਮਬਨ ਥੋੜ੍ਹਾ ਹੀ ਆ, ਪੰਦਰਾਂ ਵੀਹ ਮਿੰਟਾਂ ਦਾ ਰਸਤਾ ਹੋਊਗਾ ਇੱਥੇ ਮੈਨੂੰ ਲੱਗਦਾ ਅੱਧੇ ਘੰਟੇ ਦਾ ਹੋਊ। ਦੇਖਦੇ ਹਾਂ ਜੇ ਸ੍ਰੀਨਗਰ ਪਹੁੰਚਿਆ ਗਿਆ ਤਾਂ, ਨਹੀਂ ਫਿਰ ਰਸਤੇ 'ਚ ਕਿਤੇ ਸਟੇ ਕਰਾਂਗੇ। ਹੁਣ ਕਰਾ ਲਈਏ ਇੱਕ ਮੈਗੀ, ਤੁਹਾਨੂੰ ਫਿਰ ਹੁਣ ਮੈਗੀ ਖਵਾ ਕੇ ਸਾਰਿਆਂ ਨੂੰ ਫਿਰ ਲੈ ਕੇ ਚੱਲਦੇ ਹਾਂ ਅੱਗੇ। ਮੈਗੀ ਆਰਡਰ ਕਰਤੀ ਸੀ ਆਪਾਂ, ਮੈਗੀ ਆ ਗਈ ਬਿਨਾਂ ਗੰਢਿਆਂ ਵਾਲੀ। ਆਪਣੇ ਤਾਂ ਲੱਲਾ ਭੱਬਾ ਵਾਲਾ ਪਾ ਲੈਂਦੇ ਆਪਾਂ, ਇਹ ਵਿਚਾਰੇ ਐਂ ਜਿਹੀ ਬਣਾਉਂਦੇ ਆ। ਚਲੋ ਹਲਕਾ ਫੂਡ ਹੈ, ਵਧੀਆ। ਫਿਰ ਆਪਾਂ ਅੱਗੇ ਵਧਦੇ ਹਾਂ।
ਇਹ ਖਾ ਕੇ।
ਠੀਕ ਹੈ ਜੀ, ਚਲੋ ਹੁਣ ਅੱਗੇ ਮਿਲਾਂਗੇ।
ਲਓ ਬਈ, ਆਪਾਂ ਸ੍ਰੀਨਗਰ ਤਾਂ ਨਹੀਂ ਪਹੁੰਚ ਪਾਏ, ਲੰਘਣ ਨਹੀਂ ਦਿੱਤਾ। ਬੈਨੀਆਲ ਦੀ ਟਨਲ ਪੂਰੀ ਕਰ ਲਈ, ਪਾਰ ਕਰ ਗਏ ਸੀ। ਅੱਗੇ ਫੌਜੀ ਬਾਈ ਖੜ੍ਹਾ ਸੀ, ਕਹਿੰਦਾ ਵੀ ਜਿਹੜੇ ਪਾਸਿਓਂ ਆਇਆ ਚੱਲ ਪਿੱਛੇ ਨੂੰ। ਕਰਦੇ ਕਰਾਉਂਦੇ ਵਾਪਸ ਆਏ। ਅਮਰਨਾਥ ਯਾਤਰਾ ਵਾਲਿਆਂ ਦਾ ਲੱਗਿਆ ਵਾ ਸੀ ਲੰਗਰ, ਚਾਹ ਪਾਣੀ ਛਕਿਆ। ਉੱਥੇ ਇੱਕ ਵੀਰ ਨੇ ਰਾਏ ਦੇਤੀ, ਕਹਿੰਦਾ ਜਿਹੜਾ ਪੁਰਾਣਾ ਰੋਡ ਆ ਉਧਰ ਦੀ ਚੱਲ ਜਾ, ਕਿਉਂਕਿ ਇਹ ਨਵਾਂ ਬਣਿਆ, ਜਿਹੜੀ ਟਨਲ ਬਣੀ ਆ ਇਹ ਨਵਾਂ ਰੋਡ ਆ ਫਾਸਟ। ਅਤੇ ਰੋਡ ਤਾਂ ਉਹ ਵੀ ਵਧੀਆ ਸੀ, ਮੈਂ ਚਲਾ ਗਿਆ। ਤੀਹ ਪੈਂਤੀ ਕਿਲੋਮੀਟਰ ਜਾਣ ਤੋਂ ਬਾਅਦ ਚੜ੍ਹਾਈ ਆ, ਉੱਧਰ ਪਾਸਸ ਆਉਂਦੇ ਆ, ਉੱਧਰ ਚਲਾ ਗਿਆ। ਉੱਥੋਂ ਫੇਰ ਹੁਣ ਵਾਪਸੀ ਆ ਕੇ ਫੇਰ ਇੱਥੇ ਕਰਨੀ ਪਈ, ਉਹਨਾਂ ਨੇ ਵੀ ਨਹੀਂ ਲੰਘਣ ਦਿੱਤਾ। ਕੁੱਲ ਮਿਲਾ ਕੇ ਪੰਜ ਸੌ ਕਿਲੋਮੀਟਰ ਦੀ ਰਾਈਡ ਤੋਂ ਬਾਅਦ ਕੋਈ ਰੱਬ ਦੇ ਪਿਆਰੇ ਮਿਲ ਗਏ, ਦੋ ਬਾਈ ਹੈਦਰਾਬਾਦ ਤੋਂ, ਦੋ ਦਿੱਲੀ ਤੋਂ। ਅਤੇ ਹੁਣ ਆਪਾਂ ਬੈਠੇ ਹਾਂ ਇੱਥੇ ਰੂਮ 'ਚ, ਨਹਾ ਧੋ ਲਏ। ਦਿਨ ਤਕਲੀਫ ਵਾਲੇ ਸੀ, ਸਾਰਾ ਦਿਨ ਮੋਟਰਸਾਈਕਲ ਚਲਾਇਆ, ਦੂਜਾ ਦਿਨ ਸੀ ਤਾਂ ਕਰਕੇ। ਅਜੇ ਤਾਂ ਅਗਾਂਹ ਜੱਫਾ ਲੱਗਣਾ ਵੱਡੀਆਂ ਵੱਡੀਆਂ ਪਹਾੜੀਆਂ ਦੇ ਪਾਸਾਂ ਨਾਲ। ਅਤੇ ਰਹੀ ਗੱਲ ਹੁਣ ਕੱਲ੍ਹ ਦੀ, ਕੱਲ੍ਹ ਨੂੰ ਆਪਾਂ ਦੇਖਦੇ ਹਾਂ ਜਦੋਂ ਉੱਠਿਆ ਗਿਆ, ਤਕਰੀਬਨ ਤਕਰੀਬਨ ਛੇ ਵਜੇ ਦਾ ਤਾਂ ਹੈ। ਕੱਲ੍ਹ ਦੀ ਆਈਟਨਰੀ ਹੋਊਗੀ ਆਪਣੀ ਕਾਰਗਿਲ, ਸ੍ਰੀਨਗਰ ਆਪਾਂ ਬਾਈਪਾਸ ਕਰਾਂਗੇ, ਸ੍ਰੀਨਗਰ ਆਲਰੇਡੀ ਮੈਂ ਜਾ ਚੁੱਕਾ। ਅਤੇ ਦੇਖਦੇ ਹਾਂ ਬਾਕੀ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਚਲੋ ਬਾਬਾ ਖੁਸ਼ ਰੱਖੇ, ਸ਼ੇਅਰ ਕਰਿਓ, ਜੋ ਵੀ ਕਮੀਆਂ ਪੇਸ਼ੀਆਂ ਹੋਈਆਂ ਦੱਸਿਆ ਕਰੋ ਵੀ ਇਹਨੂੰ ਸਹੀ ਕਰ ਲਓ। ਠੀਕ ਹੈ ਜੀ, ਧੰਨਵਾਦ।